ਤਰ੍ਹਾਂ ਹੀ ਜਿਵੇਂ ਆਹ ਆ ਗਿਆ ਟਰੈਕਟਰ ਮੈਸੀ, ਜਿਹੜੇ ਦਸ ਪੈਂਤੀ ਕਹਿ ਲਓ ਜਾਂ ਚੈਨ ਵਾਲੇ ਜਿਹੜੇ ਸ਼ੁਰੂ ਚ ਆਇਆ ਟਰੈਕਟਰ ਡੀਆਈ ਦਾ, ਤਾਂ ਇਹਦੇ ਤੇ ਮਾਰਕਾ ਲੱਗਿਆ, ਵੈਸੇ ਡੀਆਈ ਨਹੀਂਗਾ ਇਹਦਾ। ਡੀਆਈ ਦਾ ਵੀ ਤੁਹਾਨੂੰ ਨਿਸ਼ਾਨੀ ਕਈ ਵਾਰਾਂ ਦੱਸੀ ਆ ਟਰੈਕਟਰ ਦੀ, ਇਹਦੀ ਡੀਆਈ ਦੀ ਵੀ ਨਿਸ਼ਾਨੀ ਦੱਸੀ ਆ ਤੁਹਾਨੂੰ ਬਹੁਤ ਵਾਰੀ ਵੀ ਡੀਆਈ ਦੇ ਵਿੱਚ ਜਿਹੜਾ ਇਹ ਹੈਗਾ ਚੈਨ ਵਾਲਾ ਵਰਜਨ ਆ। ਤੁਸੀਂ ਦੇਖ ਸਕਦੇ ਹੋ ਇੱਥੇ ਇਹਦੇ ਚੈਨ ਚੱਲਦੀ ਹੁੰਦੀ ਹੈ, ਜਿਵੇਂ ਮੋਟਰਸਾਈਕਲਾਂ ਦੇ ਵਿੱਚ ਕਹਿ ਸਕਦੇ ਆਪਾਂ, ਸਾਈਕਲਾਂ ਦੇ ਵਿੱਚ ਕਹਿ ਸਕਦੇ ਆ। ਜਿਹੜਾ ਇਹਦਾ ਆ ਟਾਈਮਿੰਗ ਦਾ ਸੈੱਟ ਆ, ਇਹਦੇ ਵਿੱਚ ਚੈਨ ਚੱਲਦੀ ਸੀ। ਇਹਦੀ ਜਿਹੜੀ ਆਵਾਜ਼ ਵੀ ਆ ਕਿੜਕਿੜ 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 ਜਿਹੜੀ ਕਰਦਾ ਉਹ ਆ ਚੈਨ ਕਰਕੇ, ਤੇ ਇੱਕ ਪੰਪ ਦੀ ਜਿਹੜੀ ਪਛਾਣ ਆ ਇਹਦੀ ਆ। ਹਾਲੇ ਤੱਕ ਗੇਜ ਤੱਕ ਇਹਦੀ ਓਰੀਜਨਲ ਆ ਮੈਸੀ ਦੀ, ਆ ਦੇਖ ਸਕਦੇ ਹੋ ਤੁਸੀਂ। ਇਹ ਆਈਐਮਟੀ ਮੈਸੀ ਇਹਨੂੰ ਅਸੀਂ ਕਹਿੰਦੇ ਹੁੰਦੇ ਸੀਗੇ, ਤੇ ਆਈਐਮਟੀ ਮੈਸੀ ਆ ਪਹਿਲਾ, ਤੇ ਇਹ ਆਈਐਮਟੀ ਆ ਦੇਖੋ, ਇਹ ਤੇ ਮਾਰ ਕੇ ਆਉਣਗੇ ਪੰਜ ਸੌ ਤੇਤੀ ਆ ਸੀਟ ਦੇ ਥੱਲੇ, ਜਿਵੇਂ ਇਹਦੇ ਤੇ ਆ ਦੇਖੋ ਤੁਸੀਂ ਪੰਜ ਸੌ ਤੇਤੀ ਪੜ੍ਹ ਸਕਦੇ ਹੋ। ਇਹ ਹੋਊਗਾ ਉਣੱਤਰ ਅਠਾਹਠ ਉਣੱਤਰ ਮਾਡਲ ਟਰੈਕਟਰ ਹੋਊਗਾ, ਤੇ ਬਾਕੀ ਕਿਤੇ ਜੇ ਮਾਰਕਾ ਹੋਇਆ ਤਾਂ ਤੁਹਾਨੂੰ ਵੀਡੀਓ ਚੱਲਦੀ ਚੱਲਦੀ ਦੇ ਵਿੱਚ ਮੈਂ ਦਿਖਾ ਵੀ ਦਊਂਗਾ। ਇਹ ਜਾਣਕਾਰੀਆਂ ਤਾਂ ਦੇਈਦੀਆਂ ਵੀ ਜਿਹੜੀ ਨਵੀਂ ਜਨਰੇਸ਼ਨ ਆ ਆਪਣੀ ਗਾਂਹ ਯੰਗ ਏਜ ਆ, ਬੱਚੇ ਆ, ਉਹ ਭੁੱਲਦੇ ਜਾਂਦੇ ਆ ਟਰੈਕਟਰ, ਉਹਨਾਂ ਨੂੰ ਦੇਖਣ ਨੂੰ ਨਹੀਂ ਟਰੈਕਟਰ ਲੱਭਦੇ, ਜਾਂ ਕਿਤੇ ਢਾਬੇ ਤੇ ਖੜਾ ਬਹੁਤ ਖੁਸ਼ ਹੁੰਦੇ ਆ ਦੇਖ ਕੇ। ਜਿਵੇਂ ਆ ਮੀਟਰ ਦੇਖੋ ਆ, ਹੁਣ ਉਹਨਾਂ ਨੂੰ ਪਤਾ ਨਹੀਂ ਜਾਂ ਫੀਡ ਪੰਪ ਨਹੀਂ ਪਤਾ ਕੀ ਹੁੰਦਾ, ਇੱਥੋਂ ਫੀਡ ਪੰਪ ਤੋਂ ਹਵਾ ਕਿਵੇਂ ਕਢਾਈ ਦੀ ਆ, ਜੇ ਡਾਇਰੈਕਟ ਲਾਉਣਾ ਪੈ ਜੇ ਡਾਇਰੈਕਟ ਕਿਵੇਂ ਆ। ਮੈਂ ਤੈਨੂੰ ਸਾਰਾ ਛੋਟੇ ਛੋਟੇ ਬਲੌਗ ਪਾ ਕੇ ਤੇ ਆਪਣੇ ਬੱਚਿਆਂ ਨੂੰ ਅਵੇਅਰ ਕਰਾਂਗੇ ਆਪਾਂ ਵੀ ਜਿਹੜੀ ਮਸ਼ੀਨਰੀ ਆਪਣੀ ਘਰੇ ਹੀ ਕਰ ਸਕਣ। ਗੋਰਿਆਂ ਦੀ ਤੁਸੀਂ ਵੀਡੀਓ ਦੇਖ ਲਿਓ ਬਾਹਰ ਦੀ, ਤੇ ਉਹ ਟਰੈਕਟਰ ਤਕਰੀਬਨ ਘਰੇ ਹੀ ਖੋਲ੍ਹੀ ਬੈਠੇ ਹੁੰਦੇ ਆ, ਆਪ ਹੀ ਵਰਕਸ਼ਾਪ ਕੇ ਉੱਥੇ ਮਕੈਨਿਕ ਮਿਲਦੇ ਵੀ ਨਹੀਂਗੇ, ਤੇ ਕੋਈ ਉਹਨਾਂ ਨੂੰ ਐ ਵੀ ਨਹੀਂ ਕੋਈ ਪੈਸੇ ਬਚਾਉਣ ਕਰਕੇ, ਉਹ ਆਪਣੀ ਚੀਜ਼ ਨੂੰ ਆਪ ਸਵਾਰਦੇ ਆ, ਬਹੁਤ ਵਧੀਆ ਢੰਗ ਨਾਲ ਕਰਦੇ ਆ। ਤੇ ਹੁਣ ਇਹਦੇ ਨਾਲ ਹੀ ਤੁਹਾਨੂੰ ਮੈਂ ਦਿਖਾਉਣਾ ਟਰੈਕਟਰ ਇੱਕ ਆਪਣਾ ਆਹ ਤੁਸੀਂ ਦੇਖ ਸਕਦੇ ਆ, ਜਿਵੇਂ ਚਾਰ ਸੌ ਪਝੱਤਰ ਇਹ ਹੀਟਰ ਵਾਲੇ ਦੇ ਇੰਜਣ ਆਹ ਦੇਖੋ, ਇਹਦੀ ਪਛਾਣ ਕੀ ਆ, ਇਹ ਹੀਟਰ ਵਾਲੇ ਇੰਜਣ ਰੱਖਿਆ ਹੋਇਆ, ਇਹਦੇ 'ਚ ਹਿੱਸਾ ਆਹ ਚੌਰਸ ਆਇਆ ਸੀ। ਇਹ ਬਾਅਦ ਚੋਂ ਹਿੱਸਾ ਕੰਪਨੀ ਨੇ ਐਂ ਗੋਲਾਈ 'ਚ ਕਰਤਾ ਸੀ, ਜਿਹੜੇ ਰੀਜਨਲ ਮਹਿੰਦਰਾ ਆਏ ਸੀ। ਇਹ ਇਕਾਨਵੇਂ ਬਾਨਵੇਂ 'ਚ ਚਾਰ ਸੌ ਪਝੱਤਰ ਪੰਜ ਸੌ ਪਝੱਤਰ ਜਿਹੜਾ ਸ਼ੁਰੂ 'ਚ ਆਉਣਾ ਸ਼ੁਰੂ ਹੋ ਗਿਆ ਸੀਗਾ ਡੀ ਟਰੈਕਟਰ ਜਿਹੜਾ ਕੰਪਨੀ ਨੇ ਬਣਾਇਆ ਸੀ। ਇਹਦੇ 'ਚ ਬਲਾਕ ਵੀ ਆਹ ਲਾਈਨਾਂ ਵਾਲਾ ਵਾ, ਉਹਦੇ 'ਚ ਸਾਦਾ ਲਾਈਨਾਂ ਨਹੀਂ ਸੀ ਆਉਂਦੀਆਂ। ਤੇ ਹੋਰ ਦੂਜੀ ਗੱਲ, ਇਹਦੇ 'ਚ ਪਾਣੀ ਰਲਾ ਜਾਂਦੇ ਸੀਗੇ। ਇਹਦੇ ਸਭ ਤੋਂ ਵੱਡੀ ਘਾਟ ਇਹ ਸੀ, ਜਿਹੜੀਆਂ ਥੱਲੇ ਸਲੀਬਾਂ ਹੁੰਦੀਆਂ ਉਹਨੂੰ ਰਬੜ ਰਿੰਗ ਥੱਲੇ ਇਹ ਸਿੰਗਲ ਆਉਂਦੇ ਸੀ, ਨਵੇਂ ਮਾਡਲ ਦੇ ਡਬਲ ਆ ਗਏ ਸੀ। ਉਹ ਤੋਂ ਬਾਅਦ ਆ ਸਵਰਾਜ ਸੱਤ ਸੌ ਚੌਵੀ ਆ ਗਿਆ। ਇਹ ਟਰੈਕਟਰ ਬਹੁਤ ਘੱਟ ਜਿਹੜੇ ਬੱਚੇ ਆ ਇਹਨਾਂ ਨੇ ਦੇਖੇ ਹੋਣਗੇ। ਆ ਦੋ ਸੌ ਪਚਾਨਵੇਂ ਟਰਬੋ ਆ ਗਿਆ, ਇਹ ਦੋ ਸੌ ਪਚਾਨਵੇਂ, ਪੰਜ ਸੌ ਪਚਾਨਵੇਂ, ਇਹ ਪਚਾਨਵੇਂ ਜਿਹੜਾ ਆਇਆ ਸੀ ਇਹ turbo super turbo D I M K M, ਇਹ ਟਰਬੋ ਆਏ ਸੀਗੇ ਟਰੈਕਟਰ। ਇਹਨਾਂ ਨੂੰ ਕੰਪਨੀ ਨੇ ਜਿਹੜੀ ਪਾਵਰ ਵਧਾਈ ਸੀ ਇਹਨਾਂ ਦੀ ਟਰਬੋ ਲਾ ਕੇ ਵਧਾਈ ਸੀ। ਤੇ ਆਹ ਦੇਖ ਸਕਦੇ ਹੋ ਇਹ ਸਾਈਡ ਗੇਅਰ ਆ, ਇਹਨੂੰ ਚਲਾਉਣਾ ਬਹੁਤ ਸੌਖਾ, ਤੇਲ ਬ੍ਰੇਕਾਂ। ਜਿਵੇਂ ਮੈਨੂੰ ਕਿਸੇ ਭਰਾ ਦਾ ਫੋਨ ਆਇਆ ਸੀ, ਉਹ ਬਾਈ ਕਹਿੰਦਾ ਵੀ ਸਾਡੇ ਬੱਚੇ ਆ ਉਹਨਾਂ ਨੂੰ ਗੇਅਰ ਫਸ ਜਾਂਦੇ ਆ, ਤੇ ਇਹਨੂੰ ਇਹਨੂੰ ਚਲਾਉਣਾ ਬਹੁਤ ਈਜ਼ੀ ਆ। ਤੇ ਸੈਂਟਰ 'ਚੋਂ ਟਰੈਕਟਰ ਖੁੱਲ੍ਹਾ ਹੋ ਜਾਂਦਾ ਵਾ।
ਤੇ ਬਹੁਤ ਵਧੀਆ ਵਾ ਟਾਪਾ, ਆਮ ਮਹਿੰਦਰਾ ਨੂੰ ਵੀ ਲੱਗ ਜਾਂਦਾ ਵਾ ਥੋੜ੍ਹੀ ਬਹੁਤੀ ਮੋਡੀਫਿਕੇਸ਼ਨ ਕਰਕੇ, ਤੇ ਜੱਚਦਾ ਵੀ ਬੜਾ ਟਰੈਕਟਰ ਤਿਆਰ ਹੋਇਆ। ਤੇ ਟਾਪਾ ਬਹੁਤ ਭਰਾਵਾਂ ਦੀ ਡਿਮਾਂਡ ਆ ਵੀ ਇਹ ਟਾਪਾ ਦਿਆ ਕਰੋ। ਐਮ ਕੇ ਐਮ ਦਾ ਮੀਨਸ ਇਹ ਹੁੰਦਾ, ਇਹ ਇਹਦੀ ਆ ਕਲੱਚ ਹੋਲਡਿੰਗ ਦੀ ਜਿਹੜੀ ਲੰਬਾਈ ਸੀਗੀ ਉਹ ਲੰਬੀ ਆਉਂਦਾ, ਇਹ ਟਰੈਕਟਰ ਖੜ੍ਹਾ ਨਹੀਂ ਸੀ ਹੁੰਦਾ। ਤੇ ਇੱਕ ਸਭ ਤੋਂ ਵੱਡੀ ਗੱਲ ਇਹ ਪਾਵਰ ਆ, ਪਰ ਸਾਰੇ ਐਮ ਕੇ ਐਮ ਪਾਵਰ ਨਹੀਂ ਆਉਂਦੇ, ਇਹਦਾ ਵੀ ਭੁਲੇਖਾ ਨਾ ਖਾ ਜਿਓ। ਇਹ ਟਰੈਕਟਰ ਲੰਬਾਈ 'ਚ ਵੱਧ ਕਰਤਾ ਸੀ, ਥੋੜ੍ਹਾ ਟਰੈਕਟਰ ਉੱਚਾ ਸੀ, ਇਹਦੇ ਪੈਰਦਾਨ ਉੱਚੇ ਆ, ਬੈਠਾ ਬੰਦਾ ਜੱਚਦਾ ਵਾ। ਉਹ ਮਹਿੰਦਰਾ ਦੀ ਤੁਹਾਨੂੰ ਜਾ ਕੇ ਸੀਟ ਦਿਖਾਉਣਾ, ਉਹ ਵਿੱਚੇ ਵੜੀ ਹੋਊਗੀ। ਇਹਨਾਂ 'ਚ ਹਿੱਸੇ ਮੁੜਮੇ ਆ ਗਏ, ਠੀਕ ਆ। ਆ ਜਾਓ ਮੈਂ ਤੁਹਾਨੂੰ ਦਿਖਾਉਣਾ। ਜਿਵੇਂ ਹੁਣ ਚੌਵੀ ਨੂੰ ਕਿਸੇ ਮੋਡੀਫਿਕੇਸ਼ਨ ਕਰਕੇ ਹਿੱਸਾ ਮੁੜਮਾ ਲਾਤਾ, ਲੱਗ ਸਭ ਕੁਝ ਜਾਂਦਾ, ਪਰ ਅੱਗੇ ਮਿਸਤਰੀ ਤੁਹਾਡੇ ਨੂੰ ਇਸ ਚੀਜ਼ਾਂ ਬਾਰੇ ਗਿਆਨ ਹੋਣਾ ਚਾਹੀਦਾ। ਹੁਣ ਆਹ ਦੇਖੋ ਇਹਦੀ ਸੀਟ ਕਿੱਥੇ ਆ ਤੇ ਆ ਪੈਰਦਾਨ ਕਿੱਥੇ ਆ, ਇਹਦੇ ਪੈਰਦਾਨ ਕਿੰਨੇ ਥੱਲੇ ਆ, ਉਹਦੇ ਇਸ ਜਗ੍ਹਾ ਤੇ ਪੈਰਦਾਨ, ਸੀਟ ਕਿੱਥੇ, ਟਰੈਕਟਰ ਇੱਥੇ ਬੰਦਾ ਬਹਿੰਦਾ ਆ ਕੇ, ਤੇ ਇਹਦੇ ਸੀਟ ਕਿੱਥੇ ਵਿੱਚ ਵੜ ਗਈ। ਤੇ ਲਾਗੇ ਨੂੰ ਵੀ ਜਾਂਦੇ ਪੈਰਦਾਨ ਉੱਚੇ ਤੇ ਮਰਗਾਟ ਉੱਚੇ ਹੋ ਜਾਂਦੇ ਆ। ਕੋਈ ਜ਼ਰੂਰੀ ਨਹੀਂ ਵੀ ਉਹ ਸਾਰਾ ਪਿਛਲਾ ਹਿੱਸਾ ਹੀ ਤੁਸੀਂ ਬਦਲਣਾ, ਲਾਗੇ ਨੂੰ ਪੁਰਾਣੇ ਮਹਿੰਦਰਾ ਨੂੰ ਵੀ ਜਾਂਦੇ ਆ। ਬੇਨਤੀ ਆ ਸਾਰੇ ਭਰਾ, ਟਰੈਕਟਰ ਨਾ ਵੇਚੋ ਆਪਣੇ, ਵਧੀਆ ਸਾਂਭੋ ਟਰੈਕਟਰਾਂ ਨੂੰ। ਦੇਖਾ ਦੇਖੀ ਆਪਾਂ ਕਬਾੜ 'ਚ ਟਰੈਕਟਰ ਦੇਈ ਜਾਂਦੇ ਹਾਂ, ਗਾਂਹ ਇਹ ਚੀਜ਼ਾਂ ਆਪਾਂ ਨੂੰ ਬਹੁਤ ਮਹਿੰਗੇ ਮੁੱਲ ਤਾਰਨੇ ਪੈਣੇ ਇਹਨਾਂ ਚੀਜ਼ਾਂ ਦੇ। ਆ ਜਾਓ ਅੱਗੇ, ਇੱਕ ਅੱਧਾ ਟਰੈਕਟਰ ਹੋਰ ਰਹਿ ਗਿਆ, ਉਹ ਵੀ ਤੁਹਾਨੂੰ ਦਿਖਾਉਣਾ ਜਿਹੜਾ ਟੁੱਟਣ ਦਿਆ। ਮਹਿੰਦਰਾ ਪੰਜ ਸੌ ਪਚਾਨਵੇਂ, ਚਾਰ ਸੌ ਪਚਾਨਵੇਂ ਬਹੁਤ ਵਧੀਆ ਟਰੈਕਟਰ ਸੀਗੇ। ਆਹ ਟਰੈਕਟਰ ਆ ਚਾਰ ਸੌ ਪਚਾਨਵੇਂ। ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਬਲੌਗ ਜਿਹੜੇ ਆਪਾਂ ਬਣਾਉਣੇ ਸ਼ੁਰੂ ਕਰੇ ਆ, ਆਪਣੇ ਕਿਸਾਨ ਭਰਾ ਪਤਾ ਨਹੀਂ ਕਿਉਂ ਵੇਚੀ ਜਾਂਦੇ ਆ ਇੰਨੇ ਵਧੀਆ ਟਰੈਕਟਰ ਜਿਹੜੇ ਇਹ ਚੱਲਦੇ ਹੁੰਦੇ ਸੀਗੇ। ਕਿਉਂ ਇਹ ਜਦੋਂ ਕੰਪਨੀ ਨੇ ਸਤਾਸੀ ਅਠਾਸੀ ਦੇ ਵਿੱਚ ਬਣਾਇਆ ਸੀ, ਜਿਹਨਾਂ ਭਰਾਵਾਂ ਨੇ ਚਲਾਇਆ ਹੋਣਾ, ਕਿਸਾਨ ਭਰਾਵਾਂ ਨੇ ਬਹੁਤ ਪਤਾ ਹੋਣਾ ਉਹਨਾਂ ਨੂੰ। ਹਾਂ ਵਧੀਆ ਵੀਰੇ, ਇਹ ਮੈਸੀ ਦਾ ਇੰਜਣ ਆਇਆ ਸੀ ਇਹਦੇ 'ਚ, ਕਿਉਂ ਇੰਜਣ ਹੀਟਰ ਵਾਲਾ ਆਇਆ ਸੀਗਾ। ਡੀ ਆਈ ਤੋਂ ਪਹਿਲਾਂ ਇਹ ਕੰਪਨੀ ਦਾ ਜਿਹੜਾ ਤਜਰਬਾ ਸੀਗਾ ਇਹ ਆ ਚੁੱਕਿਆ ਸੀ, ਇਹ ਤੋਂ ਬਾਅਦ ਡੀ ਆਈ ਇੰਜਣ ਕਰਿਆ ਸੀਗਾ। ਇਹ ਡੀ ਆਈ ਇੰਜਣ ਹੋਣ ਤੋਂ ਪਹਿਲਾਂ ਦੇ ਤਜਰਬੇ ਸੀਗੇ ਕਿ ਉਹ ਹੀਟਰਾਂ ਦੀ ਬਹੁਤ ਦਿੱਕਤ ਆਉਂਦੀ ਸੀਗੀ ਸਿਆਲਾਂ ਦੇ ਵਿੱਚ, ਟਰੈਕਟਰ ਸਟਾਰਟ ਨਹੀਂ ਸੀ ਹੁੰਦਾ। ਤੇ ਪਿਛਲਾ ਹਿੱਸਾ ਸਾਰਾ ਮਹਿੰਦਰਾ ਦਾ ਸੀਗਾ ਤੇ ਇਹਦੇ ਵਿੱਚ ਸਿਰਫ ਇੱਕ ਇੰਜਣ ਜਿਹੜਾ ਸੀ ਕੰਪਨੀ ਨੇ ਮੈਸੀ ਦਾ ਜੋੜਤਾ ਸੀਗਾ। ਜਿਨ੍ਹਾਂ ਕਿਸਾਨ ਭਰਾਵਾਂ ਨੇ ਚਲਾਏ ਆ ਟਰੈਕਟਰ ਜ਼ਰੂਰ ਦੱਸਿਓ ਵੀ ਚਾਰ ਸੌ ਪਚਾਨਵੇਂ। ਇਹਦੀ ਇੱਥੇ ਸ਼ੋਅ ਵੀ ਪਈ ਹੋਣੀ ਦੇਖਦਾ ਤੇ ਮੈਂ ਉਹ ਵੀ ਦਿਖਾਉਣਾ ਤੁਹਾਨੂੰ। ਬਾਕੀ ਪੁਰਾਣੇ ਪੁਰਾਣੇ ਟਰੈਕਟਰ, ਇਹਨੂੰ ਮਰਗਾਟ ਇਹੋ ਜਿਹੇ ਆਉਂਦੇ ਸੀ, ਆ ਖੜ੍ਹੇ ਜਿਹੇ ਮਰਗਾਟ ਹੈ, ਪਛਾਣ ਇਹਦੀ ਆਹ ਸੀ, ਆਹ ਚੌਰਸ ਮਰਗਾਟ ਸੀ ਇਹਦਾ। ਪਿੱਛੋਂ ਸਾਰਾ ਮਹਿੰਦਰਾ ਸੀਗਾ ਤੇ ਬਸ ਵਿਚਲਾ ਜਿਹੜਾ ਇੰਜਣ ਸੀਗਾ ਉਹ ਤੁਹਾਡਾ ਸੀਗਾ ਚਾਰ ਸੌ ਪਚਾਨਵੇਂ ਮੈਸੀ ਦਾ।